ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾਈਆਂ ਹੋਈਆਂ ਹੈ। ਇਹ ਪੀਆਰਟੀਸੀ ਨੂੰ ਲੱਗਿਆ ਹੋਇਆ ਘੁਣਾ ਜਾਂ ਸਮਝ ਲਓ ਅਮਰ ਵੇਲ ਇੱਕ ਕਿਸਮ ਦੀ ਪੀਆਰਟੀਸੀ ਨੂੰ ਬਹੁਤ ਬੁਰੀ ਤਰ੍ਹਾਂ ਖਾ ਰਹੀ ਹੈ ਇਹਦੇ ਆੜ ਦੇ ਵਿੱਚ, ਕਿਉਂਕਿ ਪੀਆਰਟੀਸੀ ਨਾਲ ਜਿਹੜਾ ਕੁਛ ਪਹਿਲਾਂ ਪਹਿਲਾਂ ਜਿਹੜੀ ਸਕੀਮ ਸ਼ੁਰੂ ਕਰੀ ਤੀ ਇਹ, ਮੈਂ ਉਦੋਂ ਹੀ ਇਹਨਾਂ ਦਾ ਵਿਰੋਧਤਾ ਕਰੀ ਸੀਗੀ ਵੀ ਪੀਆਰਟੀਸੀ ਦੀਆਂ ਬੱਸਾਂ ਨੂੰ ਘਟਾਈ ਜਾਣਾ ਤੇ ਪ੍ਰਾਈਵੇਟ ਨੂੰ ਵਧਾਈ ਜਾਣਾ ਤੁਸੀਂ, ਇੱਕ ਦਿਨ ਪੀਆਰਟੀਸੀ ਦੇ ਵਿੱਚ ਪ੍ਰਾਈਵੇਟ ਦਾ ਬੋਲਬਾਲਾ ਹੋਊਗਾ। ਉਹੀ ਗੱਲ ਹੋਈ। ਅੱਜ ਪੀਆਰਟੀਸੀ ਦੀਆਂ 860 ਗੱਡੀਆਂ ਤੇ ਇਹ ਪ੍ਰਾਈਵੇਟ ਜਿਹੜੀਆਂ ਵਧਦੀਆਂ ਜਾ ਰਹੀਆਂ। ਇਹ ਜਿਹੜਾ ਹੁਣ ਟੈਂਡਰ ਖੁੱਲ੍ਹਣੇ ਸੀ, ਇਹ ਜਿਹੜੀ ਵਿਰੋਧਤਾ ਕਰ ਰਹੇ ਹੈ ਕੰਡਕਟਰ ਤੇ ਡਰਾਈਵਰ, ਇਹ ਉਹਨਾਂ ਦੀ ਬਿਲਕੁਲ ਹੱਕ ਹੈ, ਜੱਜੀ ਜੱਗੀ ਆਪਣੇ ਠੀਕ ਹੈ, ਉਹਨਾਂ ਦੇ ਮਤਲਬ ਸਹੀ ਢੰਗ ਦੇ ਨਾਲ ਉਹ ਜਿਹੜੀ ਕਰ ਰਹੇ ਆਪਣੇ ਕਾਰਵਾਈ ਕਰ ਰਹੇ ਹੈ, ਉਹਨਾਂ ਦੀ ਮੰਗ ਆ ਜਿਹੜੀ ਬਹੁਤ ਜਾਇਜ਼ ਹੈ, ਕਿਉਂਕਿ ਪੀਆਰਟੀਸੀ ਦੀਆਂ ਗੱਡੀਆਂ ਤੇ ਇਹਨਾਂ ਦੀਆਂ ਗੱਡੀਆਂ ਦੇ ਪਹਿਲਾਂ ਫਰਕ ਹੁੰਦਾ ਸੀਗਾ। ਪਹਿਲਾਂ ਕੀ ਆ, ਪੀਆਰਟੀਸੀ ਦੀਆਂ ਗੱਡੀਆਂ ਦਾ ਰੰਗ ਇਹ ਸੀਗਾ ਜਿਹੜਾ ਅੱਜ ਕੱਲ੍ਹ ਹੈਗਾ ਤੇ ਇਹਨਾਂ ਦਾ ਰੰਗ ਹੁੰਦਾ ਸੀਗਾ ਹਰਾ ਜਿਹਾ, ਉਹਦੀ ਪਛਾਣ ਸੀ, ਇਹ ਬਾਹਰ ਨਹੀਂ ਸੀ ਜਾ ਸਕਦੀਆਂ। ਇਹਨਾਂ ਨੂੰ ਨਾਲੇ ਕਿਲੋਮੀਟਰ ਦਿੰਦੇ ਹੁੰਦੇ, 400 ਕਿਲੋਮੀਟਰ ਕਰਨਾ ਹੁੰਦਾ ਇੱਕ ਦਿਨ ਦੇ ਵਿੱਚ। ਇਹ ਹੁਣ ਦਿੱਲੀ ਜਾਂਦੀਆਂ, ਪੀਆਰਟੀਸੀ ਗੱਡੀ ਦਿੱਲੀ ਜਾਂਦੀ ਨਹੀਂ ਤੇ ਇਹ ਪ੍ਰਾਈਵੇਟ ਗੱਡੀਆਂ ਜਿਹੜੀਆਂ ਦਿੱਲੀ ਜਾਂਦੀਆਂ, ਇਹ ਪਰਦੇ ਵਿੱਚ ਜਿਹੜਾ ਪੀਆਰਟੀਸੀ ਨੂੰ ਬਹੁਤ ਬੁਰੀ ਤਰ੍ਹਾਂ ਖੋਰਾ ਲਾ ਰਹੇ ਹੈ।